ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਦਾਣਾ ਮੰਡੀ ਦੇ ਵਿੱਚ ਪਹੁੰਚੇ ਹਾਂ। ਆਹ ਸਾਹਮਣੇ ਤੁਹਾਨੂੰ ਲਿਖਿਆ ਪਿਆ ਸਾਰਾ, ਪੰਜਾਬ ਮੰਡੀ ਬੋਰਡ ਖਰੀਦ ਕੇਂਦਰ ਜੱਜਲ, ਤਲਵੰਡੀ ਸਾਬੋ ਦੇ ਨਾਲ ਲੱਗਦਾ ਪਿੰਡ ਜੱਜਲ। ਤੁਹਾਨੂੰ ਮੰਡੀ ਦਿਖਾਉਣੇ ਸਾਰੀ, ਦਰਖਤ ਲੱਗੇ ਹੋਏ ਨੇ ਵਧੀਆ ਛਾਂ ਨੂੰ, ਤੇ ਝੋਨਾ ਇੱਥੇ ਆ ਗਿਆ ਤੇ ਸਾਰੀ ਸਾਫ਼ ਸਫਾਈ ਦਿਖਾਉਣੇ ਆ। ਦੇਖੋ ਕਿੰਨਾ ਸਫਾਈ ਹੈ ਦਾਣਾ ਮੰਡੀ ਦੀ। ਇੱਧਰ ਵੀ ਲੱਗੇ ਹੋਏ ਨੇ ਪੌਦੇ, ਸਾਰੇ ਲਾਏ ਹੋਏ ਨੇ। ਬੋਹੜ, ਮਾਂ ਬੋਹੜ ਦੀ ਛਾਂ, ਜਿਨ੍ਹਾਂ ਦੀ ਛਾਂ ਹੁੰਦੀ ਹੈ ਦਰਖਤਾਂ ਦੀ, ਸਾਰੇ ਲਾਏ ਹੋਏ ਨੇ। ਇਹਨਾਂ ਦੀ ਸਾਂਭ ਸੰਭਾਲ ਕੀਤੀ ਹੋਈ ਹੈ। ਸਾਰੇ ਸਾਈਡਾਂ ਤੇ ਵੀ ਲੱਗੇ ਹੋਏ ਆ ਤੇ ਵਿੱਚ ਵੀ ਲਾਏ ਹੋਏ ਆ। ਪੂਰੀ ਸਫਾਈ ਹੈ ਮੰਡੀ ਦੀ। ਇੱਧਰ ਬੱਚੇ ਖੇਡ ਰਹੇ ਆ, ਫੁੱਟਬਾਲ ਖੇਡਦੇ ਆ, ਕੁਛ ਕ੍ਰਿਕਟ ਖੇਡਦੇ ਆ। ਸਕੂਲ ਦੇ ਵਿੱਚ ਵੀ ਗਰਾਊਂਡ ਆ ਜਿਹੜਾ, ਉੱਥੇ ਵੀ ਖੇਡਦੇ ਰਹਿੰਦੇ ਆ। ਉੱਥੇ ਵੱਡੇ ਬੱਚੇ ਖੇਡਦੇ, ਇੱਥੇ ਛੋਟੇ ਬੱਚੇ ਖੇਡਦੇ ਆ। ਆਪਣੇ ਬੱਚੇ ਕਿੱਤੇ ਲੱਗੇ ਰਹਿੰਦੇ ਆ। ਤੇ ਸਾਰੀਆਂ ਮੇਰੀਆਂ ਮਾਤਾਵਾਂ ਨੇ, ਭੈਣਾਂ ਨੇ ਪਾਥੀਆਂ ਆਪਦੀਆਂ ਚੱਕਤੀਆਂ, ਜਿਹੜੀਆਂ ਇੱਥੇ ਪੱਥਦੀਆਂ ਹੁੰਦੀਆਂ ਧੁੱਪ ਦੀਆਂ ਮਾਰੀਆਂ, ਵੀ ਧੁੱਪ ਲੱਗਦੀ ਹੈ। ਸਾਫ਼ ਸਫਾਈ ਪੂਰੀ ਹੋ ਗਈ ਤੇ ਇੱਧਰੋਂ ਝੋਨੇ ਦੀ ਝਾਰ ਲੱਗਣੀ ਸ਼ੁਰੂ ਹੋ ਗਈ। ਸੇਵਕ ਸਿੱਧੂ ਨੇ ਝੋਨਾ ਅੱਜ ਹੀ ਲਿਆਂਦਾ ਸੀ ਤੇ ਅੱਜ ਹੀ ਝਾਰ ਲੱਗਣੀ ਸ਼ੁਰੂ ਹੋ ਗਈ। ਝਾਰ ਤਾਂ ਲੱਗਦੀ ਹੈ, ਝੋਨਾ ਸੁੱਕਾ ਸੀਗਾ ਜਮਾਂ, ਕੋਈ ਖਿਲਾਰਨ ਦੀ ਲੋੜ ਨਹੀਂ ਪਈ। ਜਮਾਂ ਸੁੱਕਾ ਝੋਨਾ ਲਿਆਓ ਤੇ ਝੋਨਾ ਆਪਾਂ ਲਿਆ ਕੇ ਨਾਲ ਦੀ ਨਾਲ ਝਾਰ ਲਵਾ ਕੇ ਤੇ ਵਿਹਲੇ ਹੋ ਜਾਂਦੇ ਹਾਂ। ਜਦੋਂ ਆਪਾਂ ਗਿੱਲਾ ਝੋਨਾ ਲਿਆ ਕੇ ਸਿੱਟ ਦਿੰਦੇ ਹਾਂ, ਲਾਹ ਦਿੰਦੇ ਹਾਂ, ਇੱਕ ਤਾਂ ਹੁੰਦਾ ਸਿੱਟ ਦਿੰਦੇ ਹਾਂ, ਸਿੱਟ ਦਿੰਦੇ ਤਾਂ ਆਖਿਆ ਨਾ ਕਰੋ, ਮੈਂ ਤਾਂ ਕਹਿ ਤਾ ਸੀ, ਲਾਹ ਦਿੰਦੇ ਹਾਂ। ਝੋਨਾ ਆਪਾਂ ਲਾਹ ਕੇ ਜਾਂਦੇ ਹਾਂ ਜਦੋਂ, ਤੇ ਉਦੋਂ ਨਾ ਸੁੱਕਾ ਹੁੰਦਾ ਜਿਹੜਾ ਝੋਨਾ, ਨਾਲ ਦੀ ਨਾਲ ਝਾਰ ਲੱਗ ਜਾਂਦੀ, ਤੋਲ ਕੇ ਅਗਲਾ ਘਰ ਨੂੰ ਵਗ ਜਾਂਦਾ। ਤੇ ਨਹੀਂ ਆਪਾਂ ਗਿੱਲਾ ਝੋਨਾ ਵੱਢ ਕੇ ਲਿਆਉਣੇ ਆ, ਨਹੀਂ ਤਾਂ ਇੱਥੇ ਖੱਜਲ ਖੁਆਰੀ ਹੁੰਦੀ ਹੈ, ਲੜਦੇ ਆ ਇੱਕ ਦੂਜੇ ਨਾਲ, ਜ਼ਿਮੀਂਦਾਰ ਨਾਲ ਜ਼ਿਮੀਂਦਾਰ ਹੀ ਲੜੀ ਜਾਂਦਾ ਜਗ੍ਹਾ ਪਿੱਛੇ, ਕਿਉਂ ਖੰਡਿਆ ਕੇ ਸਾਰੀ ਜਗ੍ਹਾ ਰੋਕ ਲੈਂਦਾ, ਦੂਜਿਆਂ ਨੂੰ ਜਗ੍ਹਾ ਰਹਿੰਦੀ ਨਹੀਂ। ਫਿਰ 8 ਦਿਨ ਇੱਥੇ ਹੀ ਬੈਠਾ ਰਹਿੰਦਾ ਮੰਜਾ ਡਾਹ ਕੇ, ਇੱਥੇ ਹੀ ਰੋਟੀ ਲਿਆਉਣੀ ਪੈਂਦੀ ਉਹਨੂੰ। ਤੇ ਨਾਲ ਦੀ ਨਾਲ ਸੁੱਕਾ ਝੋਨਾ ਵੱਢੋ, ਨਾਲ ਦੀ ਨਾਲ ਤੋਲ ਕੇ ਚਲੇ ਜਾਓ। ਆਹ ਝੋਨਾ ਇੱਧਰ ਝਾਰ ਲੱਗੀ ਜਾਂਦੀ ਹੈ ਤੇ ਨਾਲ ਦੀ ਨਾਲ ਭਰਾਈ ਹੋ ਜੂਗੀ। ਤੇ ਇੱਧਰ ਲੇਬਰ ਆ ਗਈ ਸਰਜੀਤ ਸੇਠ ਦੀ, ਉਹ ਤਾਂ ਉਹਨਾਂ ਨੇ ਤੰਬੂ ਲਾ ਤੇ ਰਾਜੂ ਸੇਠ ਦੇ। ਤੇ ਇੱਧਰੋਂ ਆਹ ਵੱਟਾ ਪਿਆ ਇੱਧਰ, ਜਿਹੜਾ ਨਹੀਂ ਵੱਟਾ ਪੈਂਦਾ ਇੱਥੇ ਸੜਕਾਂ 'ਤੇ ਪੈਂਦਾ ਹੁੰਦਾ, ਇਹ ਗਲੀਆਂ ਦੇ ਵਾਸਤੇ ਆਇਆ ਸੀ। ਐ ਨਹੀਂ ਪਤਾ ਸੈਂਟਰ ਸਰਕਾਰ ਕੰਨੋਂ ਆਇਆ ਕਿ ਪੰਜਾਬ ਸਰਕਾਰ ਕੰਨੋਂ ਆਇਆ, ਤੇ ਇਹ ਨਹੀਂ ਹਜੇ ਚੱਕਿਆ। ਇਹਦੀ ਬੇਨਤੀ ਐਂ ਆ ਆਪਣੇ ਸਰਪੰਚ ਸਾਹਿਬ ਨੂੰ, ਪੰਚਾਇਤ ਨੂੰ, ਪਿੰਡ ਜੱਜਲ ਦੀ ਨੂੰ, ਵੀ ਆਹ ਗਟਕਾ ਸਾਰਾ ਇੱਥੋਂ ਚੱਕਿਆ ਜਾਵੇ, ਕਿਉਂ ਇੱਥੇ ਗੱਟੇ ਲਹਿਣੇ ਆ। ਫਿਰ ਇਹ ਗਟਕਾ ਜੇ ਇੱਥੇ ਖਿਲਾਰਦੇ ਆ ਤਾਂ ਇਹ ਝੋਨੇ ਦੇ ਵਿੱਚ ਰਲ ਜਾਂਦਾ, ਨਾ ਹੱਲ ਕੋਈ ਹੁੰਦਾ ਇਹਦਾ, ਤੇ ਇਹਨੂੰ ਜ਼ਰੂਰ ਚੱਕਿਆ ਜਾਵੇ। ਤੇ ਸਾਰਾ ਐਂ ਖਿਲਾਰਿਆ ਪਿਆ, ਇਹ ਉਸ ਤਰ੍ਹਾਂ ਹੀ ਪਿਆ। ਜਦੋਂ ਆਪਾਂ ਨੂੰ ਮੰਡੀ ਦਾ ਪਤਾ ਹੋਵੇ ਨਾ ਵੀ ਦਾਣਾ ਮੰਡੀ ਦੇ ਵਿੱਚ ਹੁਣ ਝੋਨਾ ਆਉਣਾ ਸ਼ੁਰੂ ਹੋ ਗਿਆ ਜਾਂ ਕਣਕ ਆਉਣੀ ਸ਼ੁਰੂ ਹੋ ਗਈ, ਆਪਾਂ ਸਾਫ਼ ਸਫਾਈ ਕਰਨਾ ਪਿੰਡ ਦਾ ਵੀ ਕੰਮ ਹੁੰਦਾ ਇਕੱਲਾ।
ਤੇ ਹੁਣ ਤਾਂ ਕਰਕੇ ਇਹ ਗੱਟੇ ਗੱਟਕੇ ਚੱਕੇ ਜਾਣ ਇੱਥੋਂ।